ਅੱਜ ਲੋਹੜੀ ਦੇ ਤਿਉਹਾਰ ਨੂੰ ਧਿਆਨ ਚ ਰੱਖਦੇ ਹੋਏ ਪਟਿਆਲਾ ਸ਼ੁਸ਼ੀਲ ਪੈਲੈਸ ਨੇ ਵੱਡੀ ਸੰਖਿਆ ਲੜਕੀਆਂ ਨੂੰ ਇਕੱਠਾ ਕਰਕੇ ਲੜਕੀਆਂ ਦੀ ਲੋਹੜੀ ਦਾ ਜਸ਼ਨ ਮਨਾਇਆ। ਦੇ ਹੋਏ ਜੇ ਅਸੀਂ ਤੱਕ ਅੱਜ ਵਾ ਇਸ ਤਹਾਰਾ ਲਈ ਡਾਕਟਰ ਅੱਜ ਜਿਹੜਾ ਲੋਹੜੀ ਦਾ ਤਿਹਾਰ ਮਨਾਇਆ ਗਿਆ ਵਿਸ਼ੇਸ਼ ਤੌਰ ਤੇ ਬੱਚਿਆਂ ਦੇ ਨਾਲ ਕੁੜੀਆਂ ਦੇ ਨਾਲ ਕੀ ਸਮਝੋ ਕਿ ਅੱਜ ਦੇ ਦੌਰ ਦੇ ਵਿੱਚ ਕੁੜੀਆਂ ਤੇ ਮੁੰਡਿਆਂ ਵਿੱਚ ਕੋਈ ਨਾ ਫਰਕ ਨਹੀਂ ਆ ਪਰ ਕਿਸੇ ਤਰ੍ਹਾਂ ਦੀ ਲੋਹੜੀ ਮਨਾਈ ਜਾਂਦੀ ਹੈ ਕੀ ਨਾ ਜੀ ਇਹ ਜ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਇਹੀ ਮੈਸੇਜ ਹੈ ਕਿ ਸਤੀਆਂ ਦੀ ਲੋਹੜੀ ਮਨਾਓ ਜੜੀਆਂ ਤੀਆਂ ਹੁੰਦੀਆਂ ਹਮੇਸ਼ਾ ਉਹ ਜਿਹੜਾ ਹੈਗਾ ਤੁਹਾਡਾ ਸਮਾਜ ਦੇ ਵਿੱਚ ਚਾਹੇ ਤੁਸੀਂ ਵਿੱਦਿਆ ਦੀ ਗੱਲ ਕਰ ਲਓ ਖੇਡਾਂ ਦੀ ਗੱਲ ਕਰ ਲਓ ਸਾਰੇ ਸਾਰੇ ਪਾਸੇ ਜਿੱਥੇ ਉਹਨਾਂ ਨੂੰ ਮੌਕਾ ਦਿੱਤਾ ਗਿਆ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਤੁਸੀਂ ਇਹ ਮਰਗਰ ਪਹਿਲੀ ਵਾਰ ਹੀ ਆਇਆ ਪੰਜਾਬ 'ਚ ਅੰਦੇ ਤੋਂ ਵੱਧ ਜਲਿਆਣੀ ਜੜੀਆਂ ਡਿਪਟੀ ਕਮਿਸ਼ਨਰ ਹੈ ਔਰ ਲੇਡੀਜ਼ ਲੱਗੀਆਂ ਹੋਈਆਂ ਔਰ ਬਹੁਤ ਅੱਛਾ ਕੰਮ ਕਰ ਰਹੀਆਂ ਔਰ ਬਹੁਤ ਸਾਰੇ ਐਸਐਸਪੀਸ ਤੋਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਏਮਨ ਏਮਪਾਵਰਮੈਂਟ ਔਰ ਡਿਫਰੈਂਟ ਤਰੀਕੇ ਦੇ ਨਾਲ ਮੈਸੇਜ ਦਿੰਦੇ ਆ ਵੀ ਜਿਹੜੀ ਟੀਆਂ ਦੀ ਲੋੜੀ ਮਨਾ ਕੇ ਡਿਸਕ੍ਰਿਮੀਨੇਸ਼ਨ ਨਹੀਂ ਹੋਣੀ ਚਾਹੀਦੀ ਜੇ ਆਪਾਂ ਗੱਲ ਕਰੀਏ ਜੇ ਧੀਾਂ ਦੀ ਗੱਲ ਕਰੀਏ ਪੁੱਤਾਂ ਦੀ ਗੱਲ ਕਰੀਏ ਤਾਂ ਧੀਾਂ ਦੇ ਵਿੱਚ ਜਿਹੜਾ ਹੈਗਾ ਜੇ ਆਪਾਂ ਮਾਲ ਨਿਊਟ੍ਰੀਸ਼ਨ ਕਰੀਏ ਸਟੈਂਟ ਸਿੰਘ ਵੇਸ ਸਿੰਘ ਜਿਹੜਾ ਹੈਗਾ ਉਹਨਾਂ ਨਾਲ ਕਿਤੇ ਨਾ ਕਿਤੇ ਆਪਣੇ ਸਮਾਜ ਨੇ ਬਹੁਤ ਤਰੱਕੀ ਕੀਤੀ ਹੈ 노 ਡਾਊਟ ਇਹ ਕੁੜੀਆਂ ਬਹੁਤ ਅੱਗੇ ਆਈਆਂ ਬਹੁਤ ਮੈਂ ਕਿਹਾ ਵੀ ਡੈਪਟੀ ਕਮਿਸ਼ਨਰ ਐਸਐਸਪੀ ਲੱਗੀਆਂ ਹੋਈਆਂ ਬਟ ਆਮ ਘਰਾਂ ਦੇ ਵਿੱਚ ਅਜੇ ਵੀ ਕਿਤੇ ਨਾ ਕਿਤੇ ਜਿਹੜੀ ਮੁੰਡੇ ਵਾਸਤੇ ਪ੍ਰੈਫਰੈਂਸ ਹੈ ਤਾਂ ਹੀ ਉਹ ਗੱਲ ਖਾਣੇ ਦੀ ਹੋਵੇ ਗੱਲ ਪੜ੍ਹਾਈ ਦੀ ਹੋਵੇ ਗੱਲ ਅੱਗੇ ਵਧਣ ਦੀ ਹੋਵੇ ਖੇਡਾਂ ਦੀ ਹੋਵੇ ਆਪਾਂ ਕੁੜੀਆਂ ਨੂੰ ਘਰੇ ਬਿਠਾ لیکن ਉਹਨਾਂ ਨੂੰ ਬਰਾਬਰ ਦਾ ਮੌਕਾ ਮਿਲਣਾ ਚਾਹੀਦਾ ਇਹ ਮੈਸੇਜ ਜਿਹੜਾ ਹੈਗਾ ਸਾਡੇ ਮੁੱਖ ਮੰਤਰੀ ਜੀ ਵੱਲੋਂ ਸਾਡੇ ਸਾਰੇ ਵੱਲੋਂ ਸਰਕਾਰ ਵੱਲੋਂ ਇਸ ਕਰਕੇ ਜਿਹੜੀ ਪੰਜਾਬ ਸਰਕਾਰ ਹੈ ਇਹ ਸਟੇਟ ਲੈਵਲ ਦਾ ਫੰਕਸ਼ਨ ਹੈ ਹਰ ਜਗ੍ਹਾ ਤੇ ਸਾਰੇ ਪੰਜਾਬ ਦੇ ਵਿੱਚ ਧਿਆਨ ਦੀ ਲੋੜੀ ਬਣਾ ਰਹੀ ਹੈ ਸਰ thiệt ਮਤ ਪੰਜਾਬ ਦੀ ਗੱਲ ਕੀਤੀ ਆਪ ਨੇ ਕਿਹੜੇ ਹਸਪਤਾਲ ਦੀ ਗੱਲ ਕੀਤੀ ਜਿਹਨੂੰ ਅਪਗ੍ਰੇਡ ਜਿਹੜੇ ਨੇ ਹੋਰ ਕਿੱਥੇ ਜਾ ਰਹੇ ਨੇ ਉਹ ਕਿਹੜੇ ਕਿਹੜੇ ਹਸਪਤਾਲ ਪੰਜਾਬ ਦੇ ਹੋਰ ਨਾ ਹਾਂ ਹਾਂ ਪੰਜਾਬ ਦੇ ਸਾਰੇ ਜਿੰਨੇ ਜ਼ਿਲ੍ਹਾ ਹਸਪਤਾਲ ਹੈ ਜੀ ਤੁਹਾਡਾ ਬਟਾਲੇ ਵਾਲੇ ਤੋਂ ਸ਼ੁਰੂਆਤ ਹੋਈ ਆ ਤੁਸੀਂ ਦੇਖੋ ਇੱਥੇ ਕਿੰਨੇ ਬੜੀ ਐਮਰਜੈਂਸੀ ਸਰਵਿਸ ਮਿਲਦੀਆਂ ਉਹ ਕੰਨ ਮ ਪਰ ਸੋਨੋ ਸਾਰਾ ਦਿਨ ਉੱਥੇ ਲਗਾਇਆ ਹੈਗਾ ਉਹਨਾਂ ਨੂੰ ਵੀ ਇਸੇ ਪੈਟਰਨ ਦੇ ਉੱਤੇ ਸਾਰੇ ਪੰਜਾਬ ਦੇ ਜਨ ਹਸਪਤਾਲ ਸਾਰੇ ਐਕਸਰੇ ਮਸ਼ੀਨਾਂ ਖਰੀਦੀਆਂ ਜਾ ਰਹੀਆਂ ਆਲਟਰਾਸਾਉਂਡ ਮਸ਼ੀਨਾਂ ਖਰੀਦੀਆਂ ਜਾ ਰਹੀਆਂ ਦਵਾਈਆਂ ਬਹੁਤ ਸਾਰੀਆਂ ਆ ਰਹੀਆਂ ਐਕਚੁਅਲੀ ਸਾਡੇ ਕੋਲੇ ਤਕਰੀਬਨ ਤਕਰੀਬਨ ਜੜੀਆਂ ਆ ਗਈਆਂ 150 ਤੋਂ ਜ਼ਿਆਦਾ ਦਵਾਈਆਂ ਅਵੇਲੇਬਲ ਹੈ ਬਾਅਦ ਕਿੰਨਾਂ ਦੀ ਗਿਣਤੀ 250 ਹੋ ਜਾਏਗੀ 15 ਫਰਵਰੀ ਤਾਰikh ਕੋ ਦੇ ਟੈਂਡਰ ਹੋ ਗਿਆ ਹੋਇਆ ਮੈਡੀਸਿਨ ਦੀ ਪਰਚੇਜ਼ ਚੱਲ ਰਹੀ ਹੈ ਟੈਸਟਿੰਗ ਕਰ ਲਈ ਹੈ ਸਰ ਡਾਕਟਰਾਂ ਦੀ ਗੱਲ ਕੀਤੀ ਆ ਉਹ ਡਾਕਟਰ ਪੂਰੇ ਹੋਗੇ ਕਿਉਂਕਿ ਜਿਸ ਤਰ੍ਹਾਂ ਪਹਿਲਾਂ ਜਦੋਂ ਸਟਾਰਟਿੰਗ ਦੇ ਵਿੱਚ ਸੇ ਨਿਯੋਜੇ ਪੂਰੇ ਨਹੀਂ ਹੋਏ ਜੋ ਮੱਲਾ ਕਲੀਨਿਕ ਦੇ ਵਿੱਚ ਡਾਕਟਰਸ ਹੈ ਉਹ 650 ਹੁਣ 100 100 ਹੋਰ ਹੁਣ ਜਿਹੜੇ ਉਹਨਾਂ ਦੀ ਨੈਗੋਸ਼ੀਏਸ਼ਨ ਹੋ ਜੇ ਮਤਲਬ 30 30 800 ਦੇ ਨੇੜੇ ਹੋ ਜਾਣਗੇ ਉਹਨਾਂ 'ਚ ਡਾਕਟਰ ਹੈ ਟੈਸਟਿੰਗ ਹੋ ਰਹੀ ਹੈ ਔਰ ਦਵਾਈਆਂ ਮਿਲਦੀਆਂ ਸਾਰੀਆਂ ਹੁਣ ਜਿਹੜੇ ਸੈਕੰਡਰੀ ਹਸਪੀਟਲ ਹੈਗੇ ਆ ਉਹਦੇ ਵਾਸਤੇ ਡਾਕਟਰ ਦੀ ਸ਼ਾਰਟੇਜ ਹੈ ਪੰਜਾਬ ਦੇ ਵਿੱਚ ਡਾਕਟਰਸ ਨਹੀਂ ਮਿਲ ਨਹੀਂ ਰਹੇ ਹੁਣ ਸਾਡੇ ਇਸ ਕਰਕੇ ਅਸੀਂ 2-3 ਨਵੇਂ ਜਿਹੜੇ ਸਟੈਪਸ ਲਏ ਆ ਵੀ ਜਿੱਕ ਤੋ ਜਿਹੜੇ ਡਾਕਟਰ ਰਿਟਾਇਰ ਹੋ ਗਏ 58 ਤੇ ਲੇਕਿਨ ਉਹ ਕੰਮ ਕਰਦੇ ਆ ਨੀਡ ਬੇਸਡ ਉਹਨਾਂ ਦੀ ਹਾਇਰਿੰਗ ਕਰਾਂਗੇ 6 ਜਿਹੜੇ ਕੋਈ ਪ੍ਰਾਈਵੇਟ ਡਾਕਟਰ ਹੈ ਜਿੱਥੇ ਨਹੀਂ ਹੈ ਜਿਵੇਂ ਅੰਮ੍ਰਿਤਸਰ ਕੋਟਲਾ ਦੇ ਕੋਈ ਪ੍ਰਾਈਵੇਟ ਡਾਕਟਰ ਆ ਕਹਿੰਦਾ ਜੀ ਮੈਂ 4 ਘੰਟੇ ਲਗਾ ਦਿਆ ਕਰਾਂਗਾ ਐਮਰਜੈਂਸੀ ਕਰ ਦਾਂਗਾ ਕਹਿੰਦੇ ਕਾਲਜਿਸਟ ਹੈ ਇਸੇ ਤਰ੍ਹਾਂ ਮੁਕਸਰ ਦੇ ਵਿੱਚ ਜਿੱਥੇ ਤੇ ਨਹੀਂ ਹੈ ਸਾਡੇ ਕੋਲੇ ਫਾਜ਼ਿਲਕਾ ਦੇ ਵਿੱਚ ਜਾਂ ਜਿਹੜੇ ਬਾਰਡਰ ਬੈਲਟ ਦੇ ਵਿੱਚ ਉੱਥੇ ਜਿਹੜੇ ਕੋਈ ਪ੍ਰਾਈਵੇਟ ਡਾਕਟਰ ਆ ਸੀ ਉਹਨਾਂ ਨੂੰ ਵੀ ਪਾਰਲਮੈਂਟ ਮੋਰ ਤੇ ਲੈ ਰਹੇ ਹਾਂ ਕੋਈ ਸਰਵਿਸ ਤੇ ਸਾਡੀਆਂ ਹੈਗੀਆਂ ਜਿਵੇਂ ਜੇ ਕਿਤੇ ਅਲਟਰਾਸਾਉਂਡ ਦੀ ਮਸ਼ੀਨ ਖਰਾਬ ਹੋ ਗਈ ਜਾਂ ਨਹੀਂ ਹੈ ਉਹ ਵੀ ਬਾਹਰੋਂ ਕਰਾ ਲਣਗੇ ਪੈਸੇ ਸਰਕਾਰ ਦੇਗੀ ਸੋ ਇਸ ਤਰ੍ਹਾਂ ਦੇ ਅਸੀਂ ਸਾਰੇ ਜਿਹੜੇ ਜਿੰਨੇ ਵੀ ਸਟੈਪਸ ਆ ਕਿਉਂ ਉਹ ਅਸੀਂ ਮੈਂ 2023 ਦੇ ਵਿੱਚ ਪਹਿਲੀ ਵਾਰੀ ਸਾਰੇ ਰੱਖਿਆ ਉਹਨਾਂ ਨੂੰ ਮੈਡੀਕਲ ਪਾਲਿਸੀ ਦੀ ਕਮੀ ਪੂਰੀ ਹੋਈ ਆ 24 ਡਿਸਟ੍ਰਿਕਟ ਹਸਪਤਾਲਾਂ ਦੀ ਹੋ ਜਾਈਗੀ ਫਿਰ ਅਗਲੇ ਸਾਲ ਜਿਹੜੀ ਹੈਗੀ ਆ ਉਹ ਡਾਕਟਰ ਤਾਂ ਟ੍ਰੇਨ ਕਰਨੇ ਪੈਣਗੇ ਨਾ ਜੇ ਡਾਕਟਰ ਤੁਸੀਂ ਬਿਲਡਿੰਗ ਨਮੀ ਬਣਾ ਸਕਦੇ ਹੋ ਸਮਾਨ ਖਰੀਦ ਸਕਦੇ ਹੋ ਡਾਕਟਰ ਤਾਂ ਟ੍ਰੇਨ ਕਰਨੇ ਪੈਣਗੇ ਪਰ ਇਸ ਨਾਲ ਗਰੀਬਾਂ ਦੇ ਸਾਰ ਪ੍ਰੋਬਲਮ ਆ ਰਹੀ ਹੈ ਕਿਉਂ ਮਰੀਜ਼ਾਂ ਨੂੰ ਨਾ ਆਪਣੇ ਪਰਿਵਾਰ ਵਾਲੇ ਸਟ੍ਰਕਚਰ ਤੇ ਲੈ ਕੇ ਜਾਂਦੇ ਆ ਨਹੀਂ ਮੇਰੇ ਕੋਲ ਕਿਤੇ ਜਿਹੜੀ ਇਹ ਲੋਕਲ ਲੈਵਲ ਤੇ ਕਦੇ-ਕਦੇ ਕਿਤੇ-ਕਿਤੇ ਮਿਸਮੈਨੇਜਮੈਂਟ ਹੋ ਜਾਂਦੀ ਐਦਾਂ ਦੀ ਕੋਈ ਗੱਲ ਨਹੀਂ ਅਸੀਂ ਹੁਣ ਸਟਾਫ ਦਿੱਤਾ ਹੋਇਆ ਖਾਸ ਕਰਕੇ ਕਾਫੀ ਇਮਪਰੂਵਮੈਂਟs ਆਈ ਹੈ ਬਾਕੀ ਜਗ੍ਹਾ ਤੇ ਵੀ ਕਰ ਰਹੇ ਆਂ ਔਰ ਬਹੁਤ ਅੱਛੀ ਤਰ੍ਹਾਂ ਮੈਨੇਜ ਕਰਦੇ ਪਟਿਆਲੇ ਦੀ ਉਹ ਲੋਕਲ ਜਿਹੜੀ ਤੁਹਾਡੇ ਜਿਵੇਂ ਲੋਕਲ ਚਾਹੇ ਉਹ ਸਿਵਲ ਸਰਪੰਚਾ ਜਾਂ ਆਪਣੇ ਅਸਾਮੂ ਜਾਵਨੋ ਤੇ ਵੀ ਡਿਪੈਂਡ ਕਰਦਾ ਹੈ ਮੈਨੇਜ ਲੋਕਲ ਮੈਨੇਜਮੈਂਟ ਉਹਨਾਂ ਨੇ ਕਰਨ ਨੂੰ ਉਹ ਕਦੇ ਨਾ ਕਦੇ ਕਿਤੇ ਨਾ ਕਿਤੇ ਜਿਹੜੀ ਥੋੜੀ-ਮੋਟੀ ਮਤਲਬ ਕੋਈ ਕਟਾਹੀ ਪੈ ਲੋ ਜਾਂ ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ ਉਹਨੂੰ ਅਸੀਂ ਹੌਲੀ-ਹੌਲੀ ਉਹ ਗੈਪ ਨੂੰ ਵੀ ਬ੍ਰਿਜ ਕਰ ਰਹੇ ਆਂ ਇਹਦੇ ਵਾਸਤੇ ਅਸੀਂ ਜਿਹੜਾ ਐਡਮਿਨਿਸਟ੍ਰੇਸ਼ਨ ਦਾ ਹੈਗਾ ਐਡਮਿਨਿਸਟਰेटर ਬੈਂਕ ਬਣਾ ਕੇ ਉਹਦੇ ਸਾਰੇ ਪੰਜਾਬ ਦੇ ਬਹੁਤ ਜਲਦੀ ਜਿਹੜਾ ਹੈਗਾ ਸਾਡੇ ਸਾਰਿਆਂ ਦੇ ਜਿਵੇਂ ਡੈਸ਼ਬੋਰਡ ਬਣ ਗਏ ਸਾਡੇ ਜਿੰਨੇ ਵੀ ਸਿਹਤ ਸਾਤੇ ਨਾਲ ਮੇਰੇ ਤੇ ਸੋ ਮੈਨੂੰ ਪਤਾ ਹੋ ਜਾਵੇ ਕਿ ਕਿਹੜੇ ਮੁੱਲ ਕਿੰਨੇ ਕੱਦ ਕਿੰਨੇ ਪੇਸ਼ੈਂਟ ਆਏ ਆ ਕਿਹੜੇ ਹਸਪਤਾਲ ਕਿੰਨੇ ਪੇਸ਼ੈਂਟ ਆਏ ਆ ਕਿੱਥੇ ਕਿੰਨੀ ਦਵਾਈ ਪਈ ਹੋਈ ਆ ਕਿੱਥੇ ਵੱਲੋਂ ਕਿਹੜੀ ਚੀਜ਼ ਦੀ ਕਮੀ ਆ ਕਿਹਦੇ ਸਟਾਫ ਦੀ ਕੀ ਰਿਪੋਰਟ ਆ ਕਿਹੜੇ ਡਾਕਟਰ ਨੇ ਕਿੰਨੇ ਆਪਰੇਸ਼ਨ ਕੀਤੇ ਆ ਪਿਛਲੇ ਮਹੀਨੇ ਉਹ ਸਾਰਾ ਅਸੀਂ ਜਿਹੜਾ ਇੱਕ ਮੋਨਿਟਰਿੰਗ ਸਿਸਟਮ ਵੀ ਕਰਦੇ ਆ ਜਿਹੜਾ ਹੈਲਥ ਇਨਫੋਰਮੇਸ਼ਨ ਮੈਨੇਜਮੈਂਟ ਸਿਸਟਮ ਵੀ ਕਰ ਰਿਹਾ ਉਦਨਾਲ ਹੋਰ ਬਿਹਤਰ ਹੋਏਗਾ ਜਿਹੜਾ ਲੋਕਾਂ ਦਾ ਸਰਪੰਚ ਸਾਹਿਬ ਜਿਸ ਤਰ੍ਹਾਂ ਕੱਲ ਕਿ ਤਿਆਰ ਏਡੀ ਦਾ ਕੰਡਾ ਕਰਤਾ ਜਾ ਰਿਹਾ ਅੱਜ ਚੌਥਾ ਜਿਹੜਾ ਸੰਬੰਧ ਆ ਉਹ ਦਿੱਲੀ ਜਿਹੜੀ ਜਿੰਦਗੀ ਵਾਲਾ ਜਿਹੜਾ ਜਾਇਜ਼ ਹੋਇਆ ਕੀ ਲੱਗਦਾ ਤੁਹਾਨੂੰ ਇਸ ਤਰ੍ਹਾਂ ਲਗਾਤਾਰ ਸੰਬੰਧ ਦੇ ਬਾਬੂ ਜਿਹੜਾ ਨਹੀਂ ਪੇਸ਼ ਹੋ ਰਹੇ ਇਹ ਤੁਹਾਡੇ ਸਾਹਮਣੇ ਆ ਜੀ ਜਿਹੜਾ ਮਤਲਬ ਉਹਦੇ ਚ ਬੜੇ ਦੇਖਣ ਆਸਪੈਕਟ ਸਾਡੇ ਜਿਹੜੇ ਨੈਸ਼ਨਲ ਕਮੇਟੀ ਦਾ ਉਹਨਾਂ ਨੇ ਬਹੁਤ ਵਧੀਆ ਦਿੱਕਤ ਨਾਲ ਜਵਾਬ ਦਿੱਤਾ ਹੋਇਆ ਮੇਰੇ ਖਿਆਲ ਇਹ ਬਾਕੀ ਸਾਰੀਆਂ ਗੱਲਾਂ ਆਪਾਂ ਲੋੜੀ ਵਾਲੇ